Kumar ji, Kanshi Nagar.
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ।
ਬਲਵੀਰ ਕੁਮਾਰ ਜੀ, ਕਾਂਸ਼ੀ ਨਗਰ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬੜਾ ਹੀ ਸੁਹਾਵਣਾ ਸਮਾਂ ਹੈ। ਗੁਰੂ ਮਹਾਰਾਜ ਧੰਨ ਸਤਿਗੁਰੂ ਰਵਿਦਾਸ ਪਿਤਾ ਜੀ ਨੇ ਢੰਡਾ ਪਰਿਵਾਰਾਂ ਨੂੰ ਬਖਸ਼ਿਸ਼ ਕੀਤਾ ਹੈ।
ਵਾਹ ਜੀ ਵਾਹ। ਅੱਜ ਜਿਹੜੇ ਮੇਰੇ ਵੀਰ 5 ਦਿਨ ਤੋਂ ਆਹ ਸੜਕ ਤੁਹਾਡੇ ਲਈ ਰਸਤਾ ਸਾਫ਼ ਕਰਦੇ ਸੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਮਾਨ ਸਨਮਾਨ ਲੈ ਜਾਣ ਆ ਕੇ,
ਜੋੜ ਮੇਲੇ ਮਨਾ ਰਹੀਆਂ ਨੇ।
ਬੜਾ ਬਾਰਿਸ਼ ਕਰਕੇ ਬੜਾ ਖਰਾਬ ਹੋ ਗਿਆ ਸੀ ਰੋਡ। ਉਹਨਾਂ ਨੇ ਸੇਵਾ ਕਰਕੇ, ਇੱਕ ਵਾਰ ਤਾੜੀ ਵਜਾਓ ਉਹਨਾਂ ਲਈ, ਜਿਨ੍ਹਾਂ ਨੇ ਤੁਹਾਡੇ ਆਉਣ ਲਈ ਰਸਤੇ ਸਾਫ਼ ਕੀਤੇ ਆ। ਹਾਂ, ਸਾਡੇ ਵੀਰ ਹੈਪੀ ਕੋਟ ਕਲਾਂ, ਦੀਪਾ ਕੋਟ ਕਲਾਂ, ਨਿੱਕੂ ਜੀ ਕੋਟ ਕਲਾਂ, ਸੋਹਣ ਲਾਲ
ਦੀ ਹਾਜ਼ਰੀ ਸੰਗਤਾਂ ਬਹੁਤ ਹੀ ਪਿਆਰ ਸਮਾਗਮ ਦਾ ਆਨੰਦ ਮਾਣ ਰਹੀਆਂ ਨੇ।
ਵਜੀਦੋਵਾਲ, ਸੋਹਣ ਲਾਲ ਵਜੀਦੋਵਾਲ ਜੀ।
ਜੋ ਵੀ ਸੰਗਤਾਂ ਚੱਲ ਕਰਕੇ ਆਈਆਂ ਨੇ ਵੱਡਿਆਂ ਵਡੇਰਿਆਂ ਸਥਾਨਾਂ ਤੇ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ
ਤੇ ਮੇਰੇ ਵੀਰ ਆਪਣਾ ਮਾਨ ਸਨਮਾਨ ਲੈ ਜਾਣ ਚਾਰੇ ਜਣੇ ਆ ਕੇ।
ਨਾਮਦਾਨ ਦੀਆਂ ਦਾਤਾਂ ਦੇ
ਹੈਪੀ ਕੋਟ ਕਲਾਂ, ਦੀਪਾ ਜੀ ਕੋਟ ਕਲਾਂ ਤੋਂ, ਨਿੱਕੂ ਕੋਟ ਕਲਾਂ ਔਰ ਸੋਹਣ ਲਾਲ ਜੀ ਵਜੀਦੋਵਾਲ। ਸੋਹਣ ਲਾਲ ਸਾਡਾ ਵੀਰ ਵਜੀਦੋਵਾਲ ਤੋਂ, ਹੈਪੀ ਜੀ, ਦੀਪਾ ਜੀ, ਸਾਰੇ ਹੀ ਮੇਰੇ ਵੀਰ ਬੜੇ ਸਤਿਕਾਰਯੋਗ ਨੇ, ਆਪਣਾ ਮਾਨ
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਉਹਨਾਂ ਦੇ ਪਰਿਵਾਰ ਚੋਂ ਕੋਈ ਵੀ ਆ ਕੇ
ਪਤਾ ਹੀ ਹੈ ਕਿ ਅੱਜ ਢੰਡਾ ਜਠੇਰਿਆਂ ਦਾ ਮੇਲਾ 21 ਤਰੀਕ ਦਿਨ ਐਤਵਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਸੰਗਤ ਦੇ ਵਿੱਚ ਕਾਫੀ ਜਿਹੜਾ ਖੁਸ਼ੀ ਦੀ ਲਹਿਰ ਚੱਲ ਰਹੀ ਹੈ ਔਰ ਇਸ ਮੇਲੇ ਦੇ ਵਿੱਚ ਨਿਸ਼ਾਨ ਸਾਹਿਬ ਚੜ੍ਹਾਏ ਗਏ, ਲੰਗਰ ਵੀ ਵਰਤਾਏ ਗਏ, ਅਟੁੱਟ ਲੰਗਰ ਵਰਤਾਏ ਗਏ।
ਬੜੀ ਸੇਵਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਵਧੀਆ ਤਰੀਕੇ ਨਾਲ ਡਿਸਪਲਿਨ ਦੇ ਨਾਲ ਜਿਹੜਾ ਕਿ ਕਾਰੋਬਾਰ ਦਾ ਕੰਮ ਕਾਰ ਪੂਰਾ ਦੇਖਿਆ ਗਿਆ ਔਰ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ NRI ਵੀਰਾਂ ਦਾ ਧੰਨਵਾਦ।
ਸ਼ਾਮ ਲਾਲ ਜੀ।
ਔਰ ਨੈਕਸਟ ਟਾਈਮ ਅਗਲੇ ਸਾਲ ਨੂੰ ਇੰਟਰਲੌਕ ਦਾ ਜਿਹੜਾ ਕੰਮ ਹੈ ਸੀ, ਉਹ ਜਿਹੜਾ
ਕੋਟ ਕਲਾਂ ਤੋਂ ਸ਼ਾਮ ਲਾਲ ਜੀ, ਪਰਮਜੀਤ ਸਿੰਘ ਜੀ,
ਹਾਲ ਦੇ ਵਿੱਚ ਕਦੇ ਵੀ ਆਪਾਂ ਜਿਹੜੇ ਇੰਟਰਲੌਕ ਆਪਾਂ ਲਾ ਸਕੀਏ ਔਰ ਅਸੀਂ ਸੰਗਤ ਨੂੰ ਅਪੀਲ ਕਰਦੇ ਕਿ ਅਗਲੇ ਸਾਲ ਆਪਾਂ ਜਿਹੜਾ ਇੰਟਰਲੌਕ ਲਾਉਣੀ ਆ, ਉਹਦੇ ਲਈ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਤੇ ਸਹਿਯੋਗ ਦੇਣ। ਧੰਨਵਾਦ। ਜੈ ਗੁਰਦੇਵ।
ਗੁਰਦੇਵ ਜੀ।
ਦਸਵੇਂ ਦਵਾਰ ਸੁਵਾਸ ਚੜ੍ਹਾ ਕੇ, ਦਸਵੇਂ ਦਵਾਰ ਸੁਵਾਸ ਚੜ੍ਹਾ ਕੇ, ਮੁਕਤੀ ਰੱਬ ਨਾਲ ਲਾਉਂਦੇ ਨੇ, ਮੁਕਤੀ ਰੱਬ ਨਾਲ ਲਾਉਂਦੇ ਨੇ। ਆਸਾ ਕੁੱਲੀਆਂ, ਆਸਾ ਨਗਰੀ ਮਹਿਲ ਬਣਾਉਂਦੇ ਨੇ।
ਹੈ।
ਅਗਲੇ ਸਾਲ ਤੋਂ।